ਨਾਭੀ ਹੈ, ਧੁੰਨੀ ਹੈ, ਇਹਨੂੰ ਕਦੇ ਦੇਖਦੇ ਹੀ ਨਹੀਂ। ਸਾਡੀ ਜਿਹੜੀ ਨਾਭੀ ਆ ਉਹ ਸੱਕ ਕਰਦੀ ਆ। ਜਦੋਂ ਉਹਨੂੰ ਕੁਝ ਮਿਲਦਾ ਨਹੀਂ ਖਾਣ ਨੂੰ ਤਾਂ ਫਿਰ ਉਹ ਸਾਡੀਆਂ ਜਿਹੜੀਆਂ ਬਨੈਣਾਂ ਪਾਈਆਂ ਨੇ, ਅੰਡਰ ਗਾਰਮੈਂਟ ਪਾਏ ਹੋਏ ਆ, ਉਹਨਾਂ ਦੇ ਵਿੱਚੋਂ ਉਹ ਖਿੱਚਦੀ ਆ ਤੇ ਉਹ ਫੂਸ ਜਿਹਾ ਇੱਥੇ ਇਕੱਠਾ ਹੋ ਜਾਂਦਾ। ਉਹਨੂੰ ਜਿਵੇਂ ਹੁਣ ਮਸ਼ੀਨ ਹੈ ਕੋਈ ਵੀ, ਉਹਨੂੰ ਆਪਾਂ ਤੇਲ ਦਿੰਦੇ ਆ ਨਾ, ਗੜਗੜ ਗੜਗੜ ਕਰਦੀ, ਉਹਨੂੰ ਤੇਲ ਦਿੰਦੇ ਆ, ਰੈਲੀ ਹੋ ਜਾਂਦੀ ਆ।
ਹੂੰ ਹੂੰ
ਐਂ ਕੁੰਡੇ ਕਬਜੇ ਰੈਲੇ ਹੋ ਜਾਂਦੇ। ਸਾਡਾ ਵੀ ਤਾਂ ਸਰੀਰ ਰੱਬ ਨੇ ਐਂ ਬਣਾਇਆ ਹੋਇਆ।
ਹੂੰ
ਇਹਨੂੰ ਬਾਹਰੋਂ ਜਿਹੜੇ ਸਾਡੇ 9 ਦੇ 9 ਦੁਆਰ ਆ, ਉਹਨਾਂ ਨੌਆਂ ਦੀ ਵਾਸ਼ਿੰਗ ਤਾਂ ਜ਼ਰੂਰੀ ਹੈ। ਅੱਖਾਂ ਵੀ ਨੇ, ਨੱਕ ਵੀ ਹੈ, ਬੁੱਲ ਵੀ ਨੇ, ਸਾਡੇ ਗੁਪਤ ਅੰਗ ਨੇ, ਸਾਡੀ ਨਾਭੀ ਹੈ, ਸਭ ਕੁਝ ਹੈ।
ਬਿਲਕੁਲ। ਜੀ ਜੀ। ਹੂੰ
ਮੈਂ ਵੀ ਪਹਿਲਾਂ ਪਹਿਲਾਂ ਬੈੱਡ ਤੇ ਰੋਟੀ ਖਾਂਦਾ ਹੁੰਦਾ ਸੀ ਬਹਿ ਕੇ, ਤਾਂ ਜਿੰਨੇ ਦਿਨ ਮੈਂ ਬੈੱਡ ਤੇ ਰੋਟੀ ਬਹਿ ਕੇ ਖਾਧੀ ਹੈ ਜੀ, ਬਰਕਤ ਹੀ ਨਹੀਂ ਹੁੰਦੀ ਸੀ, ਕੰਮ 'ਚ ਹੀ ਬਰਕਤ ਨਹੀਂ ਆਈ, ਧਨ ਦੌਲਤ ਤਾਂ ਬਹੁਤ ਦੂਰ ਦੀ ਗੱਲ।
ਹੂੰ ਜੀ। ਹੂੰ
ਤੁਸੀਂ ਕਦੇ ਬੈੱਡ ਤੇ ਬਹਿ ਕੇ ਰਾਤ ਨੂੰ ਰੋਟੀ ਖਾ ਲਓ, ਸਵੇਰੇ ਤੁਹਾਨੂੰ ਕੋਈ ਨਾ ਕੋਈ ਬੈਡ ਨਿਊਜ਼ ਆਊਗੀ ਆਊਗੀ, ਚਾਹੇ ਛੋਟੀ ਆਵੇ ਚਾਹੇ ਬੜੀ ਆਵੇ।
ਜੀ। ਹੂੰ
ਇਹ ਇੱਕ ਕੁਦਰਤੀ ਹੈ, ਕਿਉਂਕਿ ਜਿਸ ਜਗ੍ਹਾ ਤੇ ਅਸੀਂ ਸੌਂਦੇ ਹਾਂ, ਜਿਸ ਜਗ੍ਹਾ ਤੇ ਅਸੀਂ ਰਾਤ ਨੂੰ ਆਪਣਾ ਜੋ ਵੀ ਕਰਦੇ ਹਾਂ, ਉਸ ਜਗ੍ਹਾ ਤੇ ਬਹਿ ਕੇ ਤੁਸੀਂ ਅੰਨ ਨੂੰ ਖਾਂਦੇ ਹੋ, ਉਹ ਤੁਹਾਨੂੰ ਨੁਕਸਾਨ ਕਰਦਾ।
ਹੂੰ ਹੂੰ ਬਿਲਕੁਲ।
ਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਸੋ ਹੈਗੀਆਂ ਨੇ। ਨਾਖੂਨ ਦੇ ਵਿੱਚ ਵੀ ਜਿਹੜੇ ਆ ਨਹੁੰ ਦੇ ਵਿੱਚ ਦਰਜ ਹੁੰਦੀ ਹੈ, ਇਹਦੇ ਵਿੱਚੋਂ ਸਾਡੀ ਸਕਿਨ ਸਾਹ ਲੈਂਦੀ।
ਹੂੰ
ਗਲਵਜ਼ ਆਪਾਂ ਪਾ ਲਈਏ ਰਬੜ ਦੇ, ਤਾਂ ਸਾਡੇ ਉਹ ਗਲਵਜ਼ ਜਿਹੜੇ ਪਤਲੇ ਪਤਲੇ ਅਸੀਂ ਪਾਉਂਦੇ ਆ, ਤਾਂ ਉਹ ਅੰਦਰੋਂ ਗਿੱਲੇ ਹੋਣੇ ਸ਼ੁਰੂ ਹੋ ਜਾਂਦੇ ਨੇ।
ਹੂੰ ਹੂੰ ਹੂੰ
ਕਿਉਂ? ਕਿਉਂਕਿ ਉਹਨਾਂ 'ਚ ਮੋਇਸਚਰ ਆ ਜਾਂਦਾ। ਅਸੀਂ ਘਬਰਾ ਜਾਂਦੇ ਹਾਂ, ਉਹਨਾਂ ਨੂੰ ਲਾਹ ਦਿੰਦੇ ਹਾਂ, ਲਾਹੁੰਦੇ ਹਾਂ ਤਾਂ ਚੈਨ ਜਿਹਾ ਆਉਂਦਾ।
ਜੀ।
ਕਿਉਂ?
ਹੂੰ ਹੂੰ
ਸਾਹ ਬੰਦ ਹੋ ਗਿਆ ਸੀ ਨਾਖੂਨ ਦਾ। ਘਰੇ ਜਾਂਦੇ ਹੀ ਬੂਟ ਜਰਾਬਾਂ ਪਹਿਲਾਂ ਲਾਹੁੰਦੇ ਹਾਂ।
ਹੂੰ
ਕਿਉਂ ਲਾਹੁੰਦੇ ਹਾਂ? ਲਾਹੁਣ ਸਾਰ ਸਾਨੂੰ ਆਰਾਮ ਮਿਲਦਾ।
ਆਰਾਮ ਮਿਲਦਾ, ਸ਼ਾਂਤੀ ਮਿਲਦੀ ਹੈ।
ਉਹ ਕਿਉਂ ਮਿਲਦਾ? ਕਿ ਸਾਡੇ ਨਾਖੂਨ ਦੇ ਥਰੂ ਸਾਡੀ ਸਕਿਨ ਜਿਹੜੀ ਹੈ ਸਾਹ ਲੈਂਦੀ ਆ, ਸਾਨੂੰ ਰਿਲੈਕਸ ਮਿਲਦਾ।
ਹੂੰ
ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਮੋਟਾਪਾ ਘਟਾਉਣ ਦੀ ਸਭ ਤੋਂ ਵਧੀਆ ਚੀਜ਼ ਜਿਹੜੀ ਅਸੀਂ ਮਾਰਕੀਟ 'ਚ ਲੈ ਕੇ ਆਏ ਆ, ਲੋਕਾਂ ਨੂੰ ਦੱਸਿਆ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹ ਨੁਸਖਾ ਕਾਮਯਾਬ ਹੈ, ਲੋਕਾਂ ਨੂੰ ਫਾਇਦਾ ਕਰ ਰਿਹਾ, ਫਿਰ ਮੈਂ ਉਸ ਨੁਸਖੇ ਨੂੰ ਗੌਰਮੈਂਟ ਤੋਂ ਪੇਟੈਂਟ ਕਰਾਇਆ ਤਾਂ ਕਿ ਜਿਹੜਾ ਬੰਦਾ ਨਹੀਂ ਬਣਾ ਸਕਦਾ ਘਰੇ, ਉਹ ਸਾਡੇ ਕੋਲੋਂ ਲੈ ਸਕਦਾ।
ਹੂੰ ਹੂੰ
ਤਾਂ ਉੱਥੇ ਅਸੀਂ ਆਪਦੇ ਲਈ ਤਿਆਰ ਕੀਤਾ।
ਹੂੰ ਹੂੰ।
ਕੀ ਸੀਗਾ, ਸੁਣੋ ਗੱਲ ਇਹ। मात्र 249 रुपये दे करके ये जो सैंपल पैक है वो पहुंचेगा आपके घर पर, जो कि सरकार द्वारा GMP certified है। और हाँ, एक बात ध्यान रखिएगा कि इस प्रोडक्ट को लेने के लिए एक बार में एक ही पर्सन ऑर्डर कर सकता है। वो लेके आ रहे हैं, बिल्कुल एक सैंपल तैयार किया गया, 5 कैप्सूल की बॉटल तैयार की गई सैंपल की, जो हम ओरिजिनल देते थे 630 रुपये की बॉटल है, 100 रुपये उसका शिपिंग चार्जेस है, वो 730 रुपये की लोग परचेज़ करते हैं। आप भी परचेज़ करते होंगे। यदि आप उसको बिल्कुल फ्री लेना चाहते हैं तो आपको हमारी जो वेबसाइट है उस पर जाना पड़ेगा, www.vaidvan.com। एक प्रोडक्ट है हमारा जो बहुत ही बेहतरीन है। अगर आप इसको सर्च करेंगे तो सबसे टॉप पर पंचम हल्दी जो आती है वो अपनी वैद्यवान की ही आती है। आपको पता भी चलेगा कि ये कितना कॉस्टली प्रोडक्ट है जो आपकी सेहत के लिए बहुत इफ़ेक्टिव है। वो भी हम उसके अंदर 30 ग्राम का पैक, जिसकी कीमत जो है 295 रुपये है, वो भी हमने उसमें फ्री डाला। एक और प्रोडक्ट हम इसमें आपको देने वाले हैं जिसकी कीमत है 295 रुपये, और वो है कब्ज को मिटाने के लिए हमारे वैद्य जी ने बनाया, उसका नाम दिया गया कब्जनाश।
जो कि बॉटल के अंदर 30 ग्राम पैकिंग है और उसको 2 ग्राम डेली खाना है।
ਰੌਣਕ ਪੰਜਾਬ ਦੀ ਟੀਵੀ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੀਤਲ ਠਾਕੁਰ। ਹਰ ਕੋਈ ਕਹਿੰਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤੰਦਰੁਸਤ ਰਹਾਂ, ਖੁਸ਼ਹਾਲ ਰਹਾਂ, ਕਿਉਂਕਿ ਜੇ ਸਿਹਤ ਹੈ ਤਾਂ ਸਾਰਾ ਕੁਝ ਹੈ। ਪਰ ਇਹ ਸਿਹਤ ਕਿਵੇਂ ਬਣਾਈ ਜਾ ਸਕਦੀ ਹੈ? ਅਸੀਂ ਆਪਣੀ ਸਿਹਤ ਕਿਵੇਂ ਠੀਕ ਰੱਖੀਏ? ਬਿਮਾਰੀਆਂ ਤੋਂ ਆਪਣੇ ਆਪ ਨੂੰ ਕਿਵੇਂ ਬਚਾਈਏ? ਸਾਨੂੰ ਕੀ ਖਾਣਾ ਚਾਹੀਦਾ ਤੇ ਕੀ ਨਹੀਂ ਖਾਣਾ ਚਾਹੀਦਾ? ਕਦੋਂ ਕੀ ਖਾਣਾ ਚਾਹੀਦਾ ਹੈ ਤੇ ਕਿਹੋ ਜਿਹਾ ਖਾਣਾ ਚਾਹੀਦਾ ਹੈ? ਇਸ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਅਸੀਂ ਕਰਾਂਗੇ ਆਯੁਰਵੇਦ ਦੇ ਮਾਹਰ ਵੈਦ Subhash Goyal ਹੋਰਾਂ ਦੇ ਨਾਲ। ਸਰ ਜੀ, ਜੀ ਆਇਆਂ ਨੂੰ।
ਜੀ ਸ਼ੀਤਲ ਮੈਡਮ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਜੀ ਸਰ, ਬੜਾ ਵੱਡਾ ਸਵਾਲ ਆ ਕਿ ਅਸੀਂ ਸਿਹਤਮੰਦ ਕਿਵੇਂ ਰਹੀਏ।
ਜੀ।
ਅੱਜ ਦੇ ਜੀਵਨ ਦੇ ਵਿੱਚ ਜੋ ਸਾਡਾ ਦਿਨਚਰਿਆ ਹੁੰਦਾ, ਜਿਹੋ ਜਿਹੇ ਸਾਡੇ ਕੋਲ ਰੋਜ਼ਗਾਰ ਦੇ ਸਾਧਨ ਨੇ, ਜਿਹੋ ਜਿਹਾ ਸਾਡੇ ਕੋਲ ਕੰਮਕਾਰ ਹੈ, ਜਿਹੋ ਜਿਹੀ ਟੈਨਸ਼ਨਾਂ ਨੇ, ਪਰੇਸ਼ਾਨੀਆਂ ਨੇ, ਉਹਦੇ ਵਿੱਚ ਖਾਣ ਪੀਣ ਦਾ ਬੜਾ ਅਸਰ ਹੋ ਜਾਂਦਾ ਤੇ ਬਿਮਾਰੀਆਂ ਵੀ ਤਾਂ ਹੀ ਆਉਂਦੀਆਂ ਨੇ ਕਿਉਂਕਿ ਜਿਹੜਾ ਸਾਡਾ ਖਾਣ ਪੀਣ ਸਹੀ ਨਹੀਂ ਹੁੰਦਾ ਜਾਂ ਅਸੀਂ ਬੜੇ ਪਰੇਸ਼ਾਨ ਆਪਣੇ ਕੰਮਕਾਰ 'ਚ ਰਹਿੰਦੇ ਹਾਂ।
ਜੀ।
ਤੁਹਾਡੀ ਕੀ ਰਾਏ ਆ ਕਿ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਖਾਣ ਪੀਣ ਦਾ ਕਿਵੇਂ ਧਿਆਨ ਰੱਖਣਾ ਚਾਹੀਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਮੌਸਮ ਹੈ। ਮੌਸਮ ਦੇ ਅਕੋਰਡਿੰਗ ਸਾਨੂੰ ਖਾਣਾ ਪੀਣਾ ਔਰ ਸਰੀਰ ਦੇ ਉੱਤੇ ਕੀ ਮਲਣਾ ਚਾਹੀਦਾ। ਖਾਣ ਪੀਣ ਨਾਲੋਂ ਜ਼ਿਆਦਾ ਸਾਨੂੰ ਸਰੀਰ ਤੇ ਮਲਣ ਦਾ ਵੀ ਧਿਆਨ ਦੇਣਾ ਚਾਹੀਦਾ। ਜਿਵੇਂ ਹੁਣ ਅਸੀਂ ਆਪਣੀ ਨਾਭੀ ਹੈ, ਧੁੰਨੀ ਹੈ, ਇਹਨੂੰ ਕਦੇ ਦੇਖਦੇ ਹੀ ਨਹੀਂ।
ਬਿਲਕੁਲ।
ਇਹਦੇ ਵਿੱਚ ਸਵੇਰੇ ਫੂਸ ਜਿਹਾ ਇਕੱਠਾ ਹੋ ਜਾਂਦਾ, ਆਪਾਂ ਝਾੜ ਦਿੰਦੇ ਹਾਂ। ਕਦੇ ਸੋਚਿਆ ਵੀ ਉਹ ਕਿਉਂ ਇਕੱਠਾ ਹੁੰਦਾ? ਨਹੀਂ ਸੋਚਦੇ। ਕਿਉਂ? ਕਿਉਂਕਿ ਸਾਡੀ ਜਿਹੜੀ ਨਾਭੀ ਆ ਉਹ ਸੱਕ ਕਰਦੀ ਆ। ਉਹ ਸੱਕ ਕਰਦੀ ਆ ਜਦੋਂ ਆਪਾਂ ਲੇਟੇ ਹੋਏ ਆ, ਉਹਨੇ ਆਪਦਾ ਚੱਕਰ ਚੱਲਦਾ, ਜਦੋਂ ਉਹਨੂੰ ਕੁਝ ਮਿਲਦਾ ਨਹੀਂ ਖਾਣ ਨੂੰ ਤਾਂ ਫਿਰ ਉਹ ਸਾਡੀਆਂ ਜਿਹੜੀਆਂ ਬਨੈਣਾਂ ਪਾਈਆਂ ਨੇ, ਅੰਡਰ ਗਾਰਮੈਂਟ ਪਾਏ ਹੋਏ ਆ, ਉਹਨਾਂ ਦੇ ਵਿੱਚੋਂ ਉਹ ਖਿੱਚਦੀ ਆ ਤੇ ਉਹ ਫੂਸ ਜਿਹਾ ਇੱਥੇ ਇਕੱਠਾ ਹੋ ਜਾਂਦਾ ਤੇ ਉਹਦਾ ਕੁਝ ਅੰਸ਼ ਅੰਦਰ ਵੀ ਲੈ ਜਾਂਦੀ ਹੈ। ਉਹਦੇ ਕਰਕੇ ਫਿਰ ਪੇਟ ਗੈਸ, ਬਲੋਟਿੰਗ, ਹੋਰ ਬੜੀਆਂ ਪ੍ਰੋਬਲਮ, ਮਾਈਗ੍ਰੇਨ ਵਰਗੀਆਂ ਪ੍ਰੋਬਲਮ ਖੜੀਆਂ ਹੁੰਦੀਆਂ। ਜੇ ਤੁਸੀਂ ਆਪਣੀ ਧੁੰਨੀ ਦੇ ਵਿੱਚ ਦੇਸੀ ਘਿਓ ਤੇ ਨਾਰੀਅਲ ਦਾ ਤੇਲ ਮਿਕਸ ਕਰਕੇ ਲਾਉਂਦੇ ਰਹੋ ਤਾਂ ਤੁਸੀਂ ਨੰਬਰ 1 ਤਾਂ ਕਦੇ ਵੀ ਦਿਮਾਗੀ ਕੋਈ ਕਮਜ਼ੋਰੀ ਦੇ ਸ਼ਿਕਾਰ ਨਹੀਂ ਹੁੰਦੇ।
ਜੀ।
ਦੂਜੀ ਗੱਲ, ਕਦੇ ਵੀ ਤੁਹਾਨੂੰ ਅੱਖਾਂ ਦੀ ਲਾਈਟ ਕਮਜ਼ੋਰ ਨਹੀਂ ਹੁੰਦੀ। ਤੀਜੀ ਗੱਲ ਜਿਹੜੀ ਸਭ ਤੋਂ ਵੱਡੀ ਹੈ ਕਿ ਤੁਹਾਡਾ ਜਿਹੜਾ ਨਰਵ ਸਿਸਟਮ ਹੈ ਬਾਡੀ ਦਾ, ਚਮੜੀ ਦਾ, ਉਹ ਸਾਰਾ ਲੁਬਰੀਕੇਟ ਰਹਿੰਦਾ, ਤੁਸੀਂ ਹਰ ਵਕਤ ਚੁਸਤ ਰਹੋਗੇ। ਹੁਣ ਜਿਵੇਂ ਮੈਨੂੰ ਤੁਸੀਂ ਦੇਖ ਲਿਓ, ਕਦੇ ਵੀ ਮੈਂ 9 ਵਜੇ ਬੈਠਦਾ ਸਵੇਰੇ, ਰਾਤ ਨੂੰ ਮੈਂ ਤਕਰੀਬਨ ਤਕਰੀਬਨ 11 11:30 ਵਜੇ ਤੱਕ ਲਾਸਟ ਪੇਸ਼ੈਂਟ ਨਾਲ ਮੀਟਿੰਗ ਕਰਦੇ ਔਰ ਇੱਕ ਲੰਬੀ ਜਿਹੜੀ ਸਾਡੀ ਮੀਟਿੰਗ ਆ, ਪੂਰਾ ਪੂਰਾ ਦਿਨ।
ਕਰ ਲੈਂਦੇ ਹੋ।
ਤੁਸੀਂ ਮੈਨੂੰ ਦੇਖੋਗੇ 9 ਵਜੇ ਮਿਲ ਕੇ ਗਏ ਸੀ ਗੋਇਲ ਸਾਹਿਬ, ਉਵੇਂ ਹੀ ਬੈਠੇ ਸੀ, ਰਾਤ ਨੂੰ ਆਏ ਆ 10 ਵਜੇ, ਫਿਰ ਉਵੇਂ ਹੀ ਬੈਠੇ ਆ।
ਉਵੇਂ ਦੇ ਉਵੇਂ ਹੀ ਨੇ।
ਇਹਦਾ ਰੀਜ਼ਨ ਹੈ ਕਿ ਅਸੀਂ ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਖਿਆਲ ਰੱਖਦੇ ਹਾਂ ਕਿ ਇਹ ਨੌਹਾਂ ਦੇ ਵਿੱਚ ਤੇਲ ਲਾਉਣਾ, ਪੈਰਾਂ ਦੇ ਨੌਹਾਂ 'ਚ ਤੇਲ ਲਾਉਣਾ, ਬਰੱਸ਼ ਕਰਨ ਵੇਲੇ ਹੀ ਲਾ ਲੈਣਾ, ਕੋਲੀ ਕੌਲੀ ਪਈ ਆ, ਉਹ ਚਾਹੇ ਦੋਏ ਨਹੁੰ ਡੁਬਾਉਣੇ ਆ, ਐਂ ਲਾ ਕੇ ਚੰਗੀ ਤਰ੍ਹਾਂ ਜਦ ਬਰੱਸ਼ ਨੂੰ ਆਪਣਾ ਪੇਸਟ ਲਾਇਆ ਕਰ ਲਿਆ। ਕੰਮ ਕਿੰਨਾ ਕੁ ਹੈ? ਕੁਛ ਵੀ ਨਹੀਂ। ਬਰੱਸ਼ ਤੋਂ ਪਹਿਲਾਂ ਸਿਰ 'ਚ ਕੌਲੀ ਭਰ ਕੇ ਤੇਲ ਦੀ ਪਾ ਲਈਦੀ ਆ, ਉਹਨੂੰ ਚੰਗੀ ਤਰ੍ਹਾਂ ਥੱਪ ਲਈਦਾ, ਬਰੱਸ਼ ਬੁਰਸ਼ ਕੀਤਾ, ਜਦ ਉਹਨੂੰ ਤੇਲ ਰਚ ਗਿਆ, ਨਹਾ ਲਏ। ਮਤਲਬ ਕੰਮ ਕੁਛ ਨਹੀਂ ਹੁੰਦੇ, ਟਾਈਮ ਆਪਣੇ ਆਪ ਸੇਵ ਹੁੰਦੇ ਨੇ।
ਇਸੇ ਤਰ੍ਹਾਂ ਕੰਨਾਂ ਦੇ ਵਿੱਚ ਐਂ ਤੇਲ ਹੌਲੀ ਹੌਲੀ ਐਂ ਮਲ ਲਿਆ, ਮਤਲਬ ਕੁਝ ਵੀ ਨਹੀਂ ਹੈ। ਜਿੰਨਾ ਤੁਸੀਂ ਸਰੀਰ ਨੂੰ, ਜਿਵੇਂ ਹੁਣ ਮਸ਼ੀਨ ਹੈ ਕੋਈ ਵੀ, ਉਹਨੂੰ ਆਪਾਂ ਤੇਲ ਦਿੰਦੇ ਆ ਨਾ, ਗੜਗੜ ਗੜਗੜ ਕਰਦੀ, ਉਹਨੂੰ ਤੇਲ ਦਿੰਦੇ ਆ, ਰੈਲੀ ਹੋ ਜਾਂਦੀ ਹੈ। ਐਂ ਕੁੰਡੇ ਕਬਜੇ ਰੈਲੇ ਹੋ ਜਾਂਦੇ। ਸਾਡਾ ਵੀ ਤਾਂ ਸਰੀਰ ਰੱਬ ਨੇ ਐਂ ਬਣਾਇਆ ਹੋਇਆ। ਇਹਨੂੰ ਬਾਹਰੋਂ ਜਿਹੜੇ ਸਾਡੇ 9 ਦੇ 9 ਦੁਆਰ ਆ, ਉਹਨਾਂ ਨੌਆਂ ਦੀ ਵਾਸ਼ਿੰਗ ਤਾਂ ਜ਼ਰੂਰੀ ਹੈ। ਅੱਖਾਂ ਵੀ ਨੇ, ਨੱਕ ਵੀ ਹੈ, ਬੁੱਲ ਵੀ ਨੇ, ਸਾਡੇ ਗੁਪਤ ਅੰਗ ਨੇ, ਸਾਡੀ ਨਾਭੀ ਹੈ, ਸਭ ਕੁਝ ਹੈ। ਤਾਂ ਇਸੇ ਤਰ੍ਹਾਂ ਨਾਖੂਨ ਦੇ ਵਿੱਚ ਵੀ ਜਿਹੜੇ ਆ ਨਹੁੰ ਦੇ ਵਿੱਚ ਦਰਜ ਹੁੰਦੀ ਹੈ, ਇਹਦੇ ਵਿੱਚੋਂ ਸਾਡੀ ਸਕਿਨ ਸਾਹ ਲੈਂਦੀ ਹੈ। ਸ਼ਾਇਦ ਤੁਹਾਨੂੰ ਪਤਾ ਹੋਵੇ ਕਿ ਜਿਵੇਂ ਕੋਈ ਗਲਵਜ਼ ਆਪਾਂ ਪਾ ਲਈਏ ਰਬੜ ਦੇ, ਤਾਂ ਸਾਡੇ ਉਹ ਗਲਵਜ਼ ਜਿਹੜੇ ਪਤਲੇ ਪਤਲੇ ਅਸੀਂ ਪਾਉਂਦੇ ਆ, ਤਾਂ ਉਹ ਅੰਦਰੋਂ ਗਿੱਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਕਿਉਂ? ਕਿਉਂਕਿ ਉਹਨਾਂ 'ਚ ਮੋਇਸਚਰ ਆ ਜਾਂਦਾ। ਅਸੀਂ ਘਬਰਾ ਜਾਂਦੇ ਹਾਂ, ਉਹਨਾਂ ਨੂੰ ਲਾਹ ਦਿੰਦੇ ਆ, ਲਾਹੁੰਦੇ ਹਾਂ ਤਾਂ ਚੈਨ ਜਿਹਾ ਆਉਂਦਾ। ਕਿਉਂ? ਸਾਹ ਬੰਦ ਹੋ ਗਿਆ ਸੀ ਨਾਖੂਨ ਦਾ। ਘਰੇ ਜਾਂਦੇ ਹੀ ਬੂਟ ਜਰਾਬਾਂ ਪਹਿਲਾਂ ਲਾਹੁੰਦੇ ਆ। ਕਿਉਂ ਲਾਹੁੰਦੇ ਆ? ਲਾਹੁਣ ਸਾਰ ਸਾਨੂੰ ਆਰਾਮ ਉਹ ਕਿਉਂ ਮਿਲਦਾ?
ਮਿਲਦਾ, ਸ਼ਾਂਤੀ
ਕਿ ਸਾਡੇ ਨਾਖੂਨ ਦੇ ਥਰੂ ਸਾਡੀ ਸਕਿਨ ਜਿਹੜੀ ਹੈ ਸਾਹ ਲੈਂਦੀ ਆ, ਸਾਨੂੰ ਰਿਲੈਕਸ ਮਿਲਦਾ। ਤਾਂ ਉਹ ਕਿਉਂ ਨਾ ਅਸੀਂ ਹੋਰ ਸਾਰੇ ਕੰਮ ਛੱਡ ਕੇ ਇਹਨਾਂ ਨੂੰ ਤੇਲ ਲਾਈਏ ਸਰੋਂ ਦਾ। ਜੇ ਸਰੋਂ ਦਾ ਲਾ ਲਓ, ਤਿਲਾਂ ਦਾ ਲਾ ਲਓ, ਨਾਰੀਅਲ ਦਾ ਲਾ ਲਓ, ਜੈਤੂਨ ਦਾ ਲਾ ਲਓ, ਕੋਈ ਤਾਂ ਲਾਓ, ਤੇਲ ਲਾਓ। ਤੇ ਇਹੋ ਜਿਹੜੀ ਚੀਜ਼ ਆ ਉਹ ਸਾਡੀ ਬਾਡੀ ਨੂੰ ਰਿਲੈਕਸ ਕਰਦੀ ਹੈ। ਇਹ ਗੱਲ ਹੋ ਗਈ ਬਾਹਰੋਂ ਮਲਣ ਦੀ। ਹੁਣ ਇੱਕ ਵੱਡੀ ਚੀਜ਼ ਮੈਂ ਤੁਹਾਨੂੰ ਦੱਸਣ ਜਾ ਰਿਹਾ ਮੈਡਮ ਕਿ ਜਿਵੇਂ ਮੰਨ ਲਓ ਸਿਆਲਾਂ ਦੇ ਦਿਨ ਨੇ ਹੁਣ, ਤਿਲਾਂ ਦਾ ਤੇਲ ਲਓ, ਉਹ ਇੱਕ ਕਟੋਰੀ ਲੈ ਲਓ, ਹਫ਼ਤੇ 'ਚ ਇੱਕ ਦਿਨ ਕਰਨਾ, ਇੱਕ ਕਟੋਰੀ ਤੇਲ ਲੈ ਲਓ, ਉਹਨੂੰ ਸਿਰ 'ਚ ਡੋਲ ਦਿਓ ਲੈ ਕੇ ਬਾਥਰੂਮ 'ਚ ਹੀ ਨਹਾਉਣ ਤੋਂ ਪਹਿਲਾਂ 2 ਮਿੰਟ ਪਹਿਲਾਂ ਹੀ ਇੱਥੋਂ ਲਾਉਂਦੇ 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 ਨੀਚੇ ਤੱਕ ਆਓ, ਕੰਨਾਂ 'ਚ ਘੁਮਾਓ ਤੇ ਹੱਥ ਕੱਛਾਂ 'ਚ ਚੰਗੀ ਤਰ੍ਹਾਂ ਮਲੋ, ਨਾਭੀ 'ਚ ਮਲੋ, ਥੱਲੇ ਸਾਰੀ ਜਗ੍ਹਾ ਮਲਦੇ ਮਲਦੇ ਪੈਰਾਂ ਤੱਕ ਲੈ ਜਾਓ। ਇੱਕ ਕਟੋਰੀ ਤੁਹਾਡੇ ਸਰੀਰ ਨੇ ਤੇਲ ਪੀ ਜਾਣਾ, ਤੁਹਾਨੂੰ ਪਤਾ ਹੀ ਨਹੀਂ। ਸਰੀਰ ਇੰਨਾ ਭੁੱਖਾ ਹੈ,
ਸਰੀਰ ਜਿਹੜਾ ਚੂਸ ਲੈਂਦਾ ਸਾਰਾ ਦਾ ਸਾਰਾ ਤੇਲ।
ਉਹਦੀ ਨੀਡ ਹੈ, ਅਸੀਂ ਦਿੰਦੇ ਨਹੀਂ। ਜਦੋਂ ਤੁਸੀਂ ਇਹਨੂੰ ਦੇਣ ਲੱਗੇ, ਕਈ ਲੋਕ ਹਫ਼ਤੇ 'ਚ 2 ਦਿਨ ਵੀ ਦੇ ਰਹੇ ਨੇ। ਹੁਣ ਮੇਰੀ ਗੱਲ ਸੁਣਦੇ ਨੇ ਮੇਰੇ ਜਿਹੜੇ ਆਉਣ ਵਾਲੇ ਸਾਡੇ ਪੇਸ਼ੈਂਟ ਆ, ਸਾਰੇ ਸੁਣਦੇ ਆ ਉਹ ਦੇ, ਕਿਉਂਕਿ ਮੈਂ ਨੈਚੁਰੋਪੈਥੀ ਦੇ ਵਿੱਚ ਕੀਤਾ ਮੈਡਮ ਜਾ ਕੇ ਸਾਰਾ ਡਿਪਲੋਮਾ ਜੋ ਵੀ ਕੀਤਾ। ਨੈਚੁਰੋਪੈਥੀ ਦੇ ਵਿੱਚ ਯੋਗਾ ਸਾਇੰਸ ਹੈ, ਨੈਚੁਰੋਪੈਥੀ ਦੇ ਵਿੱਚ ਬਾਡੀ ਦੇ ਵਿੱਚ ਕੀ ਖਾਣਾ, ਕੀ ਪੀਣਾ, ਕਿੱਦਾਂ ਦੀ ਡਾਈਟ, ਕੀ ਚੀਜ਼, ਐਵਰੀਥਿੰਗ। ਮਤਲਬ ਉਹ ਚੀਜ਼ਾਂ ਅਸੀਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬਹੁਤਾ ਕੁਝ ਦਵਾਈਆਂ 'ਚ ਨਹੀਂ ਪਿਆ, ਸਿਰਫ ਤੁਸੀਂ ਆਪਦਾ ਖਾਣ ਪਾਣ ਤੇ ਰਹਿਣ ਸਹਿਣ ਠੀਕ ਕਰੋ। ਅਗਰ ਹਫ਼ਤੇ 'ਚ ਇੱਕ ਦਿਨ ਵੀ ਆਪਾਂ ਤੇਲ ਬਾਡੀ ਤੇ ਮਲਦੇ ਹਾਂ, ਜਿਵੇਂ ਹੁਣ ਠੰਡ ਹੈ, ਠੰਡ 'ਚ ਤਿਲਾਂ ਦਾ ਤੇਲ ਮਲ ਲਓ, ਜਿਵੇਂ ਗਰਮੀਆਂ ਆਉਣਗੀਆਂ, ਗਰਮੀਆਂ 'ਚ ਸਰ੍ਹੋਂ ਦਾ ਤੇਲ ਮਲ ਲਓ। ਜੇ ਕਿਸੇ ਨੂੰ ਸਕਿਨ ਦੇ ਚਮੜੀ ਦੇ ਉੱਤੇ ਕੋਈ ਰੋਗ ਹੈ, ਖਾਰਸ਼ ਰਹਿੰਦੀ ਹੈ, ਤਾਂ ਨਾਰੀਅਲ ਦਾ ਤੇਲ ਮਲ ਲਓ। ਹਫ਼ਤੇ 'ਚ ਇੱਕ ਵਾਰੀ ਤੇਲ ਮਲਣਾ ਬਾਡੀ ਤੇ, ਇਹ ਸਾਡਾ ਬਾਹਰਲਾ ਪੋਸ਼ਣ ਹੈ। ਜਦੋਂ ਤੁਸੀਂ ਉਸ ਤੋਂ ਬਾਅਦ ਨਹਾਓਗੇ, ਤੁਰੰਤ ਨਹਾ ਲੈਣਾ, ਤੁਹਾਡੇ ਰੌਂਗਟੇ ਖੜੇ ਹੋ ਜਾਂਦੇ ਆ ਇੱਥੋਂ। ਆ ਜਿਵੇਂ ਹੁਣ ਆਪਣੇ ਠੰਡ 'ਚ ਹੋਏ ਵੇ ਆ ਨਾ, ਇੱਥੇ ਤੇਲ ਲਾਓ, ਇਹ ਤੇਲ ਸਿੱਧਾ ਅੰਦਰ ਜਾਊਗਾ, ਤਾਂ ਉਹ ਸਾਡਾ ਮਸਾਜ ਨਾਲੋਂ ਵੀ ਬੈਟਰ ਚੀਜ਼ ਹੋ ਜਾਂਦੀ ਹੈ, ਗੁੱਡ ਚੀਜ਼ ਹੋ ਜਾਂਦੀ ਹੈ। ਤੇ ਉਹਦੇ ਨਾਲ ਤੁਸੀਂ ਕਾਫੀ ਹਲਕਾ, ਕਾਫੀ ਲਾਈਟ ਔਰ ਕਾਫੀ ਐਨਰਜੈਟਿਕ ਫੀਲ ਕਰੋਗੇ। ਤਾਂ ਇਹ ਹੋ ਗਿਆ ਮੈਡਮ ਜਿਹੜਾ ਬਾਹਰੋਂ ਅਸੀਂ ਬਾਡੀ ਦਾ ਪੋਸ਼ਣ ਕਰ ਸਕਦੇ ਹਾਂ।
ਬਿਲਕੁਲ ਸਰ, ਬਹੁਤ ਵਧੀਆ ਗੱਲ ਤੁਸੀਂ ਇਹ ਦੱਸੀ ਕਿ ਸਾਨੂੰ ਆਪਣੇ ਸਰੀਰ ਨੂੰ ਤੇਲ ਦੇਣਾ ਚਾਹੀਦਾ ਆ। ਜਿਵੇਂ ਅਸੀਂ ਮਸ਼ੀਨਾਂ ਨੂੰ ਤੇਲ ਦਿੰਦੇ ਆ ਨਾ ਸਮੇਂ-ਸਮੇਂ ਅਨੁਸਾਰ, ਮਸ਼ੀਨਾਂ ਸਾਡੇ ਤੋਂ ਤੇਲ ਮੰਗਦੀਆਂ, ਚਾਹੇ ਉਹ ਸਿਲਾਈ ਮਸ਼ੀਨ ਆ ਜਾਂ ਕੋਈ ਵੀ ਮਸ਼ੀਨ ਆ, ਜਾਂ ਅਸੀਂ ਆਪਣੇ ਸਕੂਟਰ, ਗੱਡੀ, ਵਾਹਨ ਦੇ ਵਿੱਚ ਵੀ ਤੇਲ ਪਾਉਂਦੇ ਆ।
ਜੋ ਮਰਜ਼ੀ ਕਹਿ ਲਓ।
ਸੋ ਸਾਡਾ ਸਰੀਰ ਵੀ ਉਸੇ ਤਰ੍ਹਾਂ ਮਸ਼ੀਨਰੀ ਦੀ ਤਰ੍ਹਾਂ ਕੰਮ ਕਰਦਾ। ਜੇ ਇਹਨੂੰ ਤੇਲ ਦੰਦੇ ਰਵਾਂਗੇ ਤਾਂ ਜਿਹੜਾ ਮੋਇਸਚਰ ਆ ਬੋਡੀ ਦਾ ਬਣਿਆ ਰਹੂਗਾ। ਇੱਕ ਵੈਦ ਸਾਹਿਬ, ਬੜੀ ਵੱਡੀ ਮੁਸੀਬਤ ਅੱਜ ਦੇ ਸਮੇਂ 'ਚ ਬਣੀ ਆ, ਉਹ ਸਿਰਫ ਪੰਜਾਬ ਦੀ ਨਹੀਂ ਬਲਕਿ ਮੈਨੂੰ ਲੱਗਦਾ ਕੌਮਾਂਤਰੀ, ਅੰਤਰਰਾਸ਼ਟਰੀ ਪੱਧਰ ਦੀ ਮੁਸੀਬਤ ਆ, ਉਹ ਆ ਮੋਟਾਪਾ। ਹਰ ਕੋਈ ਕਹਿੰਦਾ ਮੈਂ ਆ ਨਹੀਂ ਖਾਣਾ, ਮੈਂ ਮੋਟਾ ਹੋ ਜਾਊਂਗਾ, ਮੱਖਣ ਨਹੀਂ ਖਾਣਾ, ਮੈਂ ਮੋਟਾ ਹੋ ਜਾਊਂਗਾ, ਦੇਸੀ ਘਿਓ ਨਹੀਂ ਖਾਣਾ, ਮੈਂ ਮੋਟਾ ਹੋ ਜਾਊਂਗਾ। ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਲੋਕ ਬਾਟੇ ਦੇ ਬਾਟੇ ਦੇਸੀ ਘਿਓ ਦੇ ਪੀ ਜਾਇਆ ਕਰਦੇ ਸੀ ਤੇ ਉਹ ਮੋਟਾਪੇ ਨਾਂ ਦੀ ਚੀਜ਼ ਨਹੀਂ ਸੀ, ਪਰ ਹੁਣ ਮੋਟਾਪਾ ਆਮ ਘਰਾਂ ਦੇ ਵਿੱਚ ਘਰ ਘਰ ਗਿਆ ਹੈਗਾ। ਇਹਦੇ ਬਾਰੇ ਕੀ ਕਹਿਣਾ?
ਪੁਰਾਣੇ ਜ਼ਮਾਨੇ 'ਚ ਲੋਕ ਖਾਂਦੇ ਸੀ, ਅਸੀਂ ਵੀ ਦੇਖੇ ਨੇ, ਕਿਉਂਕਿ ਮੈਂ ਪਿੰਡਾਂ ਦੇ ਵਿੱਚ ਜੰਮਿਆ ਪਲਿਆ। ਹੁਣ ਅੱਜ ਤੋਂ ਮੈਂ ਅੱਜ 60 ਸਾਲ ਦਾ, ਤਾਂ ਮੈਂ ਅੱਜ ਤੋਂ ਕੋਈ ਜ਼ਿਆਦਾ ਨਹੀਂ 50 ਸਾਲ ਪੁਰਾਣਾ ਜ਼ਮਾਨਾ ਦੇਖਿਆ, ਹੋਸ਼ ਆ ਗਈ ਸੀ ਪੂਰੀ, 9-10 ਸਾਲ ਦੇ ਜ਼ਮਾਨਾ ਦੇਖਣ ਲੱਗ ਗਏ ਸੀ। ਤਾਂ 50 ਸਾਲ ਪਹਿਲਾਂ ਤੁਸੀਂ ਆਪ ਹੀ ਇਮੈਜਿਨ ਕਰੋ ਕਿਹੋ ਜਿਹਾ ਜ਼ਮਾਨਾ ਹੋਊਗਾ, ਕਿਹੋ ਜਿਹੇ ਘਰ ਸੀਗੇ, ਕਿੱਦਾਂ। ਮੈਂ ਉਸ ਪਿੰਡ 'ਚ ਪਲਿਆ ਜਿਸ ਪਿੰਡ 'ਚ ਅੱਧੇ ਘਰ ਕੱਚੇ ਹੁੰਦੇ ਸੀਗੇ, ਲਿਪ ਲਿਪ ਕੇ ਪੋਚੇ ਲਾਉਣੇ। ਸਾਡੇ ਖੁਦ ਦੇ ਘਰ 'ਚ ਸਾਡੀ ਦਾਦੀ ਗੋਹਾ ਪਾ ਕੇ ਪੋਚਾ ਲਾਉਂਦੀ ਹੁੰਦੀ ਸੀ ਮਿੱਟੀ 'ਚ। ਤਾਂ ਅਸੀਂ ਉਹਨਾਂ ਘਰਾਂ 'ਚ ਜੰਮੇ ਪਲੇ ਹਾਂ ਤੇ ਚੁੱਲ੍ਹਾ ਐਂ ਬਣਿਆ ਹੁੰਦਾ ਸੀ, ਨਾਲ ਉਹਦੇ ਮਮਟੀ, ਉੱਥੇ ਪੀੜ੍ਹੀਆਂ ਡਾਹ ਕੇ ਸਾਰਿਆਂ ਨੇ ਮੂਹੜਾ ਪੀੜ੍ਹੀ ਲੈ ਕੇ ਰੋਟੀ ਖਾਣੀ, ਇੱਕ ਜਣੀ ਤਵੇ ਤੇ ਰੋਟੀ ਲਾ ਰਹੀ ਸੀ। ਉਹ ਜਿਹੜਾ ਨਜ਼ਾਰਾ ਦੇਖਿਆ ਹੋਇਆ, ਉਹ ਫਿਰ ਲੋਕੀ ਉਨੀ ਮਿਹਨਤ ਵੀ ਕਰਦੇ ਸੀ। ਜੇ ਕੰਮ ਕਰਦੇ ਸੀ, ਜਿਵੇਂ ਇੱਕ ਕਹਾਵਤ ਬਣੀ ਵੀ ਦੱਬ ਕੇ ਰੱਜ ਕੇ ਖਾ ਤੇ ਦੱਬ ਕੇ ਬਾਹ, ਇਹ ਕਹਾਵਤ ਸੀ ਇੱਕ ਵੀ ਮਤਲਬ ਕੰਮ ਵੀ ਓਨਾ ਕਰ। ਹੁਣ ਕੀ ਆ, ਹੁਣ ਬੰਦਾ ਬੈੱਡ ਤੇ ਹੀ ਬੈਠਾ ਰੋਟੀ ਖਾ ਰਿਹਾ, ਬੈੱਡ ਤੇ ਬੈਠੇ ਮਟਰ ਖਾ ਲਿਆ, ਉੱਥੇ ਹੀ ਬਟਰ, ਉੱਥੇ ਹੀ ਚਕਾਏ ਭਾਂਡੇ ਤੇ ਉੱਥੇ ਹੀ ਸੌਂ ਗਿਆ। ਇਹ ਵੀ ਤਾਂ ਬੜੀ ਗੱਲ ਹੈ ਨਾ ਜੀ।
ਬਿਲਕੁਲ, ਬਿਲਕੁਲ।
ਔਰ ਜਿਹੜਾ ਬੈੱਡ ਤੇ ਰੋਟੀ ਖਾਣ ਵਾਲਾ ਸਿਸਟਮ ਹੈ, ਮੈਂ ਖੁਦ ਹੰਢਾਇਆ। ਜਿਹੜੇ ਲੋਕ ਬੈੱਡ ਤੇ ਬਹਿ ਕੇ ਰੋਟੀ ਖਾਂਦੇ ਨੇ, ਜਿੰਨੀ ਕੁ ਦੇਰ ਮੈਂ ਵੀ ਕੀਤਾ ਹੈ, ਕਿਉਂਕਿ ਮੈਂ ਵੀ ਤੁਹਾਡੇ ਵਿੱਚੋਂ ਆ, ਮੈਂ ਕੋਈ ਉੱਪਰੋਂ ਥੋੜ੍ਹੀ ਟਪਕਿਆ ਹੋਇਆ, ਤੁਹਾਡੇ ਪਰਿਵਾਰਾਂ ਚੋਂ ਹੀ ਆ। ਮੈਂ ਵੀ ਪਹਿਲਾਂ ਪਹਿਲਾਂ ਬੈੱਡ ਤੇ ਰੋਟੀ ਖਾਂਦਾ ਹੁੰਦਾ ਸੀ ਬਹਿ ਕੇ, ਤਾਂ ਜਿੰਨੇ ਦਿਨ ਮੈਂ ਬੈੱਡ ਤੇ ਰੋਟੀ ਬਹਿ ਕੇ ਖਾਧੀ ਹੈ ਜੀ, ਬਰਕਤ ਹੀ ਨਹੀਂ ਹੁੰਦੀ ਸੀ, ਕੰਮ 'ਚ ਹੀ ਬਰਕਤ ਨਹੀਂ ਆਈ, ਧਨ ਦੌਲਤ ਤਾਂ ਬਹੁਤ ਦੂਰ ਦੀ ਗੱਲ। ਫਿਰ ਮੈਨੂੰ ਕਿਸੇ ਦੋਸਤ ਮਿੱਤਰ ਨੇ ਕਿਹਾ, ਇੱਕ ਦਿਨ ਮੇਰੇ ਘਰੇ ਆਇਆ ਤੇ ਕਹਿੰਦਾ ਯਾਰ ਤੂੰ ਇੱਥੇ ਬਹਿ ਕੇ ਰੋਟੀ ਨਾ ਖਾਇਆ ਕਰ। ਮੈਂ ਕਿਹਾ ਤੈਨੂੰ ਕੀ ਹੈ? ਕਹਿੰਦਾ ਯਾਰ ਮੈਂ ਕਿਹਾ ਆਪਣਾ ਕਾਰੋਬਾਰ ਵਧੀਆ ਚੱਲਦਾ। ਕਹਿੰਦਾ ਫਿਰ ਬਣਾਇਆ ਕੀ ਹੈ? ਮੈਂ ਕਿਹਾ ਬਣਾਇਆ ਤਾਂ ਕੁਝ ਨਹੀਂ ਯਾਰ, ਕੰਮ ਵਧੀਆ ਚੱਲੀ ਜਾਂਦਾ। ਕਹਿੰਦਾ ਤੂੰ ਐਂ ਕਰ, ਥੱਲੇ ਜ਼ਮੀਨ ਤੇ ਬਹਿ ਕੇ ਰੋਟੀ ਖਾ। ਮੈਡਮ ਤੁਸੀਂ ਜਦ ਵੀ ਮੇਰੇ ਕੋਲ ਕਦੇ ਲੰਚ ਟਾਈਮ 'ਚ ਆ ਗਏ ਜਾਂ ਡਿਨਰ ਟਾਈਮ 'ਚ ਆ ਗਏ, ਮੈਂ ਜ਼ਮੀਨ ਤੇ ਬਹਿ ਕੇ ਰੋਟੀ ਖਾਂਦਾ ਹੁੰਦਾ। ਮੇਰਾ ਸਾਰਾ ਸਟਾਫ ਵੀ ਦੇਖਦਾ ਹੁੰਦਾ ਵੀ ਗੋਇਲ ਸਾਹਿਬ ਥੱਲੇ, ਹੁਣ ਮੇਰਾ ਸਟਾਫ ਵੀ ਬੈਠਣ ਲੱਗ ਗਿਆ ਵੀ ਥੱਲੇ ਬਹਿ ਕੇ ਖਾਂਦੇ ਆ। ਤੇ ਮਤਲਬ ਉਹ ਦਿਨ ਗਿਆ ਜੀ। ਇਹ ਮੈਂ ਤੁਹਾਨੂੰ ਵਿੱਚ ਇੱਕ ਛੋਟੀ ਜਿਹੀ ਗੱਲ ਆਪਦੀ ਐਕਸਪੀਰੀਅੰਸ ਦੀ ਸ਼ੇਅਰ ਕੀਤੀ ਹੈ ਕਿ ਇਹਦੇ 'ਚ ਬਹੁਤ ਬੜੀ ਬਰਕਤ ਆ। ਤੁਸੀਂ ਕਦੇ ਬੈੱਡ ਤੇ ਬਹਿ ਕੇ ਰਾਤ ਨੂੰ ਰੋਟੀ ਖਾ ਲਓ, ਸਵੇਰੇ ਤੁਹਾਨੂੰ ਕੋਈ ਨਾ ਕੋਈ ਬੈਡ ਨਿਊਜ਼ ਆਊਗੀ ਆਊਗੀ, ਚਾਹੇ ਛੋਟੀ ਆਵੇ ਚਾਹੇ ਬੜੀ ਆਵੇ। ਇਹ ਇੱਕ ਕੁਦਰਤੀ ਹੈ, ਕਿਉਂਕਿ ਜਿਸ ਜਗ੍ਹਾ ਤੇ ਅਸੀਂ ਸੌਂਦੇ ਹਾਂ, ਜਿਸ ਜਗ੍ਹਾ ਤੇ ਅਸੀਂ ਰਾਤ ਨੂੰ ਆਪਣਾ ਜੋ ਵੀ ਕਰਦੇ ਹਾਂ, ਉਸ ਜਗ੍ਹਾ ਤੇ ਬਹਿ ਕੇ ਤੁਸੀਂ ਅੰਨ ਨੂੰ ਖਾਂਦੇ ਹੋ, ਉਹ ਤੁਹਾਨੂੰ ਨੁਕਸਾਨ ਕਰਦਾ। ਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਸੋ ਹੈਗੀਆਂ ਨੇ, ਗੋਡ ਜੋ ਹੈਗਾ ਸੋ ਗੋਡ ਹੈਗਾ।
ਤੇ ਇਹ ਪੁਰਾਣੇ ਟਾਈਮ ਦੀਆਂ ਬਣੀਆਂ ਹੋਈਆਂ ਗੱਲਾਂ
ਪੁਰਾਣੇ ਟਾਈਮ ਦੀਆਂ ਨੇ। ਹੁਣ ਰਸੋਈ 'ਚ ਅਸੀਂ ਜੁੱਤੀ ਲਾਹ ਕੇ ਵੜਦੇ ਹਾਂ ਜੀ, ਅਸੀਂ ਅੱਜ ਵੀ ਜੁੱਤੀ ਲਾਹ ਕੇ ਅੰਦਰ ਰਸੋਈ ਦੇ ਵੜਦੇ ਹਾਂ। ਤੇ ਲੇਕਿਨ ਹੁਣ ਦੇ ਬੱਚੇ ਕੀ ਕਰਦੇ ਆ, ਹੁਣ ਉਵੇਂ ਤੁਰੇ ਫਿਰੀ ਜਾਂਦੇ ਨੇ। ਮਤਲਬ ਉਹ ਇਹ ਨਹੀਂ ਹੈ ਕਿ ਅਸੀਂ ਨਵੇਂ ਜ਼ਮਾਨੇ 'ਚ ਪੈਦਾ ਹੋ ਗਏ ਤੇ ਰੱਬ ਬਦਲ ਗਿਆ। ਰੱਬ ਤੇ ਉਹੀ ਆ। ਰੱਬ ਨੇ ਕਦੇ ਵੀ ਨਿੰਮ ਦੇ ਦਰਖਤ ਨੂੰ ਜਾਮਣਾ ਨਹੀਂ ਲਾਈਆਂ। ਮੈਂ ਤੁਹਾਨੂੰ ਦੱਸਾਂ, ਜੇ ਰੱਬ ਇਹੋ ਜਿਹੇ ਕੰਮ ਕਰਨ ਲੱਗਾ ਫਿਰ ਕੀ ਕਰੋਗੇ? ਖੰਜੂਰ ਦੇ ਪੇੜ ਨੂੰ ਜੇ ਪਿੱਪਲ ਲੱਗ ਗਿਆ ਫਿਰ ਕੀ ਕਰੋਗੇ? ਰੱਬ ਆਪਣੀ ਜਗ੍ਹਾ ਤੇ ਸਟਿਲ ਆ, ਸਟੈਂਡ ਆ। ਬੰਦੇ ਦੇ ਨੱਕ ਉੱਥੇ ਹੀ ਲਾਉਂਦਾ, ਬੁੱਲ ਉੱਥੇ ਹੀ ਲਾਉਂਦਾ, ਅੱਖਾਂ ਉੱਥੇ ਹੀ ਲਾਉਂਦਾ। ਜਿੱਦਣ ਉਹ ਬਦਲ ਗਿਆ ਫਿਰ ਵਿੰਗੇ ਸਿੱਧੇ ਜਿਹੇ ਫਿਰੋਗੇ। ਤਾਂ ਇਸ ਕਰਕੇ ਰੱਬ ਨੂੰ ਜੇ ਮੰਨਦੇ ਹੋ ਤਾਂ ਉਹਦੀ ਗੱਲ ਵੀ ਮੰਨਣੀ ਪਊਗੀ। ਐ ਨਾ ਸੋਚੋ ਵੀ ਜਿਹੜੇ ਸਾਡੇ ਬੁੜੇ ਬਜ਼ੁਰਗ ਸੀ ਉਹ ਤਾਂ ਅਕਲਮੰਦ ਨਹੀਂ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ, ਜੁੱਤੀ ਲਾਹ ਕੇ ਰਸੋਈ 'ਚ। ਇਹ ਚੀਜ਼ਾਂ ਦਾ ਖਿਆਲ ਰੱਖੋ। ਬਾਕੀ ਜਿਹੜੀ ਤੰਦਰੁਸਤੀ ਹੈ, ਉਹਦਾ ਸਭ ਤੋਂ ਵੱਡਾ ਲੈਣ ਦੇਣ ਇਹ ਆ ਕਿ ਜਿਹੜਾ ਮੋਟਾਪੇ ਦੀ ਗੱਲ ਮੈਡਮ ਤੁਸੀਂ ਕੀਤੀ ਆ, ਉਹਦਾ ਮੇਨ ਮਕਸਦ ਹੈ ਕਿ ਲੇਜ਼ੀ ਹੋ ਗਏ ਨੇ ਲੋਕ।
ਸੁਸਤ ਹੋ ਗਏ।
ਸੁਸਤ ਹੋ ਗਏ ਨੇ। ਔਰ ਇਹਦੇ ਵਿੱਚ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਮੋਟਾਪਾ ਘਟਾਉਣ ਦੀ ਸਭ ਤੋਂ ਵਧੀਆ ਚੀਜ਼ ਜਿਹੜੀ ਅਸੀਂ ਮਾਰਕੀਟ 'ਚ ਲੈ ਕੇ ਆਏ ਆ, ਲੋਕਾਂ ਨੂੰ ਦੱਸਿਆ। ਪਹਿਲਾਂ ਤਾਂ ਮੈਂ ਟੀਵੀ ਤੇ ਲੋਕਾਂ ਨੂੰ ਖੁੱਲ੍ਹ ਕੇ ਨੁਸਖਾ ਦੱਸਿਆ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹ ਨੁਸਖਾ ਕਾਮਯਾਬ ਆ, ਲੋਕਾਂ ਨੂੰ ਫਾਇਦਾ ਕਰ ਰਿਹਾ, ਫਿਰ ਮੈਂ ਉਸ ਨੁਸਖੇ ਨੂੰ ਗਵਰਨਮੈਂਟ ਤੋਂ ਪੇਟੈਂਟ ਕਰਾਇਆ ਤਾਂ ਕਿ ਜਿਹੜਾ ਬੰਦਾ ਨਹੀਂ ਬਣਾ ਸਕਦਾ ਘਰੇ, ਉਹ ਸਾਡੇ ਕੋਲੋਂ ਲੈ ਸਕਦਾ। ਕਿਉਂਕਿ ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਕਾਰੋਬਾਰੀ ਨੇ, ਕੋਈ ਬਾਹਰ ਰਹਿ ਰਿਹਾ, ਕੋਈ ਪੀਜੀ 'ਚ ਰਹਿ ਰਿਹਾ, ਕੋਈ ਕਿਸੇ ਦੀ ਘਰ ਵਾਲੀ ਇੱਥੇ ਰਹਿ ਰਹੀ ਹੈ, ਆਪ ਬਾਹਰ ਫੋਰਨ 'ਚ ਬੈਠਾ, ਉਹ ਕਿਵੇਂ ਆਪਸ 'ਚ ਐਡਜਸਟ ਕਰਨਗੇ ਬਣਾ ਕੇ ਚੀਜ਼ਾਂ? ਤਾਂ ਉੱਥੇ ਅਸੀਂ ਆਪਦੇ ਲਈ ਤਿਆਰ ਕੀਤਾ। ਕੀ ਸੀਗਾ, ਸੁਣੋ ਗੱਲ ਇਹ। ਇਹ ਤੁਸੀਂ ਵੀ ਘਰੇ ਬਣਾ ਸਕਦੇ ਹੋ। ਇੱਕ ਸੁੰਡ, ਕਾਲੀ ਮਿਰਚ ਔਰ ਮਗ ਪੀਪਲ ਔਰ ਸੁੰਡ, ਤਿੰਨ ਚੀਜ਼ਾਂ, ਕਾਲੀ ਮਿਰਚ, ਮਗਾਂ ਤੇ ਸੁੰਡ, ਔਰ ਇੱਕ ਇਹਦੇ ਵਿੱਚ ਤੁਸੀਂ ਪਾਉਣੀ ਹੈ ਬਹੇੜਾ ਤੇ ਇੱਕ ਬਾਈ ਬੜਿੰਗ। ਇਹ ਚਾਰ ਪੰਜ ਚੀਜ਼ਾਂ ਨੇ, ਹਰ ਜਗ੍ਹਾ ਮਿਲ ਜਾਂਦੀਆਂ ਪੰਸਾਰੀ ਤੋਂ, ਜਿਵੇਂ ਆਮ ਆਪਾਂ ਜੜੀਆਂ ਬੂਟੀਆਂ ਲੈਂਦੇ ਹਾਂ ਉੱਦਾਂ ਹੀ ਮਿਲ ਜਾਂਦੀ। ਤੇ ਇਹਨਾਂ ਨੂੰ ਘਰੇ ਲਿਆ ਕੇ ਚੰਗੀ ਤਰ੍ਹਾਂ ਸਾਫ਼ ਕਰਕੇ, ਪੀਸ ਪੂਸ ਕੇ, ਮਿਕਸੀ 'ਚ ਗ੍ਰਾਈਂਡ ਕਰਕੇ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਇਹਨੂੰ ਕੱਪੜੇ 'ਚ ਛਾਣ ਲਓ, ਉੱਪਰਲਾ ਜਿਹੜਾ ਫੋਕੜ ਜਿਹਾ ਗੇਰ ਦਿਓ, ਥੱਲੇ ਜਿਹੜਾ ਕੱਪੜੇ 'ਚ ਬਚਿਆ ਪਾਊਡਰ ਹੈ, ਜਿਵੇਂ ਬੰਬਰ ਦੀ ਚੁੰਨੀ ਚਾਨੀ 'ਚ ਛਾਣ ਲਓ, ਉਹ ਵਾਲਾ ਪਾਊਡਰ ਤੁਸੀਂ ਅੱਧਾ ਚਮਚਾ ਸਵੇਰੇ, ਦੁਪਹਿਰੇ, ਸ਼ਾਮ ਰੋਟੀ ਤੋਂ ਪਹਿਲਾਂ ਜਾਂ ਰੋਟੀ ਤੋਂ ਬਾਅਦ ਖਾ ਸਕਦੇ ਹੋ। ਉਹਦੇ ਨਾਲ ਤੁਸੀਂ ਦੇਖਿਓ ਮੈਡਮ ਕਿ ਜਿਹੜਾ ਵਜ਼ਨ ਵੱਧ ਰਿਹਾ ਸੀ ਡੇ ਬਾਈ ਡੇ, ਉਹ ਰੁਕ ਗਿਆ ਔਰ ਜਿਹੜੀ ਬਾਡੀ 'ਚ ਵੀਕਨੈਸ ਸੀ ਉਹ ਖਤਮ ਹੋ ਗਈ ਔਰ ਜਿਹੜਾ ਵਜ਼ਨ ਹਰ ਮਹੀਨੇ ਘਟ ਰਿਹਾ, ਉਹ ਵੀ ਤੁਸੀਂ ਦੇਖੋਗੇ ਕਿ ਇੱਕ ਬਹੁਤ ਗੁੱਡ ਵਜ਼ਨ ਘਟ ਰਿਹਾ, ਮਤਲਬ ਕਿਲੋ 1.5 ਕਿਲੋ ਵਜ਼ਨ ਹਰ ਮਹੀਨੇ ਘਟਦਾ।
ਆਰਾਮ ਨਾਲ ਘਟ ਰਿਹਾ।
ਹਾਂ, ਔਰ 6 ਮਹੀਨੇ ਦੇ ਵਿੱਚ ਵਿੱਚ ਜਦੋਂ ਬੰਦੇ ਦਾ ਵਜ਼ਨ ਘਟਦਾ ਨਾ ਜੀ, ਤਕਰੀਬਨ 10 ਕੁ ਕਿਲੋ ਘਟ ਜਾਂਦਾ। ਜਦੋਂ ਕਿਸੇ ਦੀ ਬਾਡੀ ਚੋਂ 10 ਕਿਲੋ ਨਿਕਲਦਾ ਨਾ ਜੀ, ਫਿਰ ਉਹਨੂੰ ਪਤਾ ਲੱਗਦਾ ਵੀ ਇਹ ਕੀ ਬਣਿਆ। ਔਰ ਜਿਹੜਾ ਇਸ ਫਾਰਮੂਲੇ ਨਾਲ ਜਿਹੜਾ ਵਜ਼ਨ ਘਟਦਾ, ਉਹ ਫਿਰ ਦੁਬਾਰਾ ਵੱਧਦਾ ਨਹੀਂ। ਇਹ ਇੱਕ ਐਸਾ ਫਾਰਮੂਲਾ। ਫਿਰ ਅਸੀਂ ਇਹਨੂੰ ਜਾ ਕੇ ਆਪਣਾ ਫੈਟ ਗੱਜ ਕੇਸਰੀ ਦੇ ਨਾਮ ਤੇ ਇਹਨੂੰ ਅਸੀਂ ਗਵਰਨਮੈਂਟ ਤੋਂ GMP certified ਕਰਵਾਇਆ। ਹੁਣ ਅਸੀਂ ਲੋਕਾਂ ਨੂੰ ਦੇ ਰਹੇ ਹਾਂ ਔਰ ਜਿਹੜੇ ਲੋਕ ਲੈ ਕੇ ਜਾਂਦੇ ਆ ਬੜੇ ਖੁਸ਼ ਆ, weight reduce ਹੋ ਰਿਹਾ। ਬਾਕੀ ਰਹੀ ਗੱਲ, ਇਹਦੇ ਨਾਲ ਹਾਜ਼ਮਾ ਠੀਕ ਹੋ ਜਾਂਦਾ।
ਵੈਸਾ ਵੀ ਇੱਕ ਸਵਾਲ ਇੱਥੇ ਮੇਰਾ ਹੋਰ ਬਣਦਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ ਉਹ ਇਸ ਵੀਡੀਓ ਨੂੰ ਵੇਖ ਰਹੀਆਂ ਹੋਣਗੀਆਂ। ਜਦੋਂ ਅਸੀਂ ਸੁੰਡ ਦੀ ਗੱਲ ਕਰਦੇ ਹਾਂ ਜਾਂ ਜਿਵੇਂ ਤੁਸੀਂ ਤਿੰਨ ਚਾਰ ਚੀਜ਼ਾਂ ਹੋਰ ਵਿੱਚ ਗਿਣਾਈਆਂ ਨੇ, ਔਰ ਜਿਹੜੀਆਂ ਖਾਸ ਕਰਕੇ ਸਾਡੀਆਂ 40 ਜਾਂ 45 ਸਾਲ ਤੋਂ ਘੱਟ ਉਮਰ ਦੀਆਂ ਔਰਤਾਂ ਨੇ, ਉਹਨਾਂ ਦੇ ਮਨ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਇੱਕ ਸਵਾਲ ਆ ਜਾਂਦਾ ਕਿ ਕਿਤੇ ਇਹ ਚੀਜ਼ ਮੈਨੂੰ ਗਰਮੀ ਨਾ ਕਰ ਜਾਏ, ਕਿਉਂਕਿ ਮੇਰੇ ਪੀਰੀਅਡਸ ਜਿਹੜੇ ਨੇ ਕਿਤੇ ਉਹਨਾਂ ਦੇ ਉੱਤੇ ਕੋਈ ਡਿਸਟਰਬੈਂਸ ਜਾਂ ਕੋਈ ਅਸਰ ਨਾ ਹੋਵੇ ਇਹਨਾਂ ਚੀਜ਼ਾਂ ਦਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦਾ ਕੋਈ ਅਸਰ ਨਹੀਂ ਹੁੰਦਾ ਜੀ, ਕਿਉਂਕਿ ਜਿਹੜਾ ਅਸੀਂ ਇਹਦੇ ਵਿੱਚ ਨਾਲ ਬਹੇੜਾ ਪਾਇਆ ਤੇ ਬਾਈਬੜਿੰਗ ਪਾਇਆ, ਉਹਦਾ ਹੀ ਰੀਜ਼ਨ ਆ ਕਿ ਇੱਕ ਤਾਂ ਥਾਇਰਾਇਡ ਨੂੰ ਕੰਟਰੋਲ ਕਰਦਾ। ਦੇਖੋ, ਥਾਇਰਾਇਡ ਗਲੈਂਡ ਨੂੰ ਜਦੋਂ ਕੰਟਰੋਲ ਕਰ ਲਿਆ ਕਿਸੇ, ਅੱਜ ਦੀ ਡੇਟ 'ਚ ਮੰਨ ਲਓ 40% ਲੋਕਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ।
ਬਿਲਕੁਲ ਜੀ।
ਜਿਹ 'ਚੋਂ 20% ਨੂੰ ਪਤਾ, 20 ਨੂੰ ਪਤਾ ਹੀ ਨਹੀਂ, ਟੈਸਟ ਹੀ ਨਹੀਂ ਹੁੰਦੇ, ਹੈ ਨਾ? ਤੇ ਇਹ ਸਾਰੇ ਲੋਕਾਂ ਵਾਸਤੇ ਫਾਇਦੇਮੰਦ ਹੈ। ਜਦੋਂ ਤੁਹਾਡਾ ਥਾਇਰਾਇਡ ਗਲੈਂਡ ਜਿਹੜਾ ਉਹ ਸਟਰੋਂਗ ਹੋ ਗਿਆ ਨਾ, ਤਾਂ ਨੈਚੁਰਲ ਤਰੀਕੇ ਨਾਲ ਜਿਹੜਾ ਵਜ਼ਨ ਘਟੂਗਾ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਆ। ਔਰ ਇਹ ਜਿਹੜੇ ਮੈਂ ਘਰੇਲੂ ਨੁਸਖੇ ਤੁਹਾਡੇ ਨਾਲ ਸ਼ੇਅਰ ਕਰਦਾ ਨਾ, ਇਹ ਨਾ ਸੋਚੋ ਵੀ ਗੋਇਲ ਐਵੇਂ ਹੀ ਕਰੀ ਜਾਂਦਾ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਸਕੇ ਭੈਣ ਭਰਾ, ਮਾਂ-ਬਾਪ ਦੀ ਤਰ੍ਹਾਂ ਮੰਨਦਾ ਪੰਜਾਬ ਨੂੰ, ਔਰ ਕਿਉਂਕਿ ਮੈਨੂੰ ਪਤਾ ਹੈ।